ਹੁੰਦਾ ਕੀ ਹੈ, ਜੇਕਰ ਇੱਕ ਲੇਡੀ ਨੂੰ ਰੈਗੂਲਰ ਬੇਸਿਸ ਦੇ ਉੱਤੇ ਵਾਈਟ ਡਿਸਚਾਰਜ ਹੁੰਦਾ ਰਵੇ ਤਾਂ ਉਹ ਦਿੱਕਤਾਂ ਕਿਸ ਹੱਦ ਤੱਕ ਜਾ ਸਕਦੀਆਂ ਨੇ? ਪਹਿਲੀ ਦਿੱਕਤ ਇਹ ਆ ਸਕਦੀ ਹੈ ਵੀ ਤੁਹਾਡੇ ਪੀਰੀਅਡਸ ਜਿਹੜੇ ਨੇ ਉਹ ਇੰਬੈਲੈਂਸ ਹੋ ਸਕਦੇ ਆ। ਦੂਸਰੀ ਜਿਹੜੀ ਇਹਦੇ ਵਿੱਚ ਦਿੱਕਤ ਆ ਸਕਦੀ ਹੈ ਚੱਲਦੇ ਹੋਏ ਟਾਈਮ ਦੇ ਨਾਲ ਵੀ ਜਦੋਂ ਤੁਹਾਡਾ ਵਾਈਟ ਡਿਸਚਾਰਜ ਹੁੰਦਾ ਰਹਿੰਦਾ ਹੈ ਰੈਗੂਲਰ ਬੇਸਿਸ ਦੇ ਉੱਤੇ, ਤਾਂ ਤੁਸੀਂ ਦੇਖਿਆ ਹੋਊਗਾ ਵੀ ਤੁਹਾਡੀ ਸਰਵਾਈਕਲ ਦੇ ਇਸ਼ੂਜ਼, ਤੁਹਾਡੀ ਬੈਕ ਪੇਨ ਦੇ ਇਸ਼ੂਜ਼, ਤੁਹਾਡੇ ਬੋਨ ਜਿਹੜੀ ਆ ਉਹਦੇ ਵਿੱਚ ਤੁਸੀਂ ਇੱਕ ਵੀਕਨੈਸ ਮਹਿਸੂਸ ਕਰੋਗੇ। ਐਂਡ ਆਬਵੀਅਸਲੀ ਲੇਡੀਜ਼ ਦੇ ਵਿੱਚ ਜਿਹੜਾ ਹਾਰਮੋਨਸ ਨੇ ਉਹ ਬਹੁਤ ਪਿਆਰਾ ਰੋਲ ਪਲੇ ਕਰਦੇ ਨੇ, ਬਟ ਜਿੱਦਾਂ ਹੀ ਵਾਈਟ ਡਿਸਚਾਰਜ ਹੋਣਾ ਸ਼ੁਰੂ ਹੁੰਦਾ ਆ ਤਾਂ ਉੱਥੇ ਹਾਰਮੋਨ ਇੰਬੈਲੈਂਸ ਵੀ ਉਹ ਨਾਲ ਹੀ ਸੰਘੇੜ ਲੈਂਦੇ ਆ। ਤਾਂ ਐਸੇ ਦੇ ਵਿੱਚ ਹਜ਼ਾਰਾਂ ਦੀ ਤਾਦਾਦ 'ਚ ਅਸੀਂ ਦੇਖਿਆ ਵਾ, ਰਿਲੈਕਸ ਟੈਬਲੇਟ ਜਾਂ ਲੇਡੀ ਗੁੱਡ ਫਰੈਂਡ ਜਿਹਨੂੰ ਆਪਾਂ ਕਹਿ ਦਿੰਨੇ ਆ, ਬਹੁਤ ਸਾਰੇ ਲੋਕਾਂ ਦੀ ਇਹਨੇ ਮਦਦ ਕੀਤੀ ਹੈ ਹਾਰਮੋਨਸ ਬੈਲੈਂਸ ਕਰਨ ਦੇ ਵਿੱਚ, ਵਾਈਟ ਡਿਸਚਾਰਜ ਨੂੰ ਕੰਟਰੋਲ ਕਰਨ ਦੇ ਵਿੱਚ, PCOD, PCOS ਵਰਗੀਆਂ ਦਿੱਕਤਾਂ ਦੇ ਵਿੱਚ ਵੀ ਇਹਨੇ ਲਾਹਾ ਲਿਆ ਵਾ। ਤਾਂ ਤੁਸੀਂ ਜੇਕਰ ਇਸ ਤਰ੍ਹਾਂ ਦੀ ਦਿੱਕਤ ਨਾਲ ਜੂਝਦੇ ਹੋ ਤਾਂ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਸਾਡੇ ਨਾਲ ਜੁੜ ਸਕਦੇ ਹੋ ਤੇ ਅਸੀਂ ਪਹੁੰਚਦੀ ਕਰਾਂਗੇ ਤੁਹਾਡੇ ਘਰ ਤੱਕ। ਧੰਨਵਾਦ।